ਹਾਂਜੀ ਬਾਬਿਓ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦਾਸ ਤਰਤੀ ਤਾਕਤ ਕੇਲ ਸਿੰਘ ਖਾਲਸਾ ਤੇ ਆਜੋ ਬਾਬਿਓ ਜੁਰਜੋ ਨਾਲ ਤੇ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰਨੀਆਂ ਤੇ ਮੁੱਦਾ ਮੈਂ ਪਹਿਲਾਂ ਹੀ ਲਿਖਤਾ ਕੈਪਸ਼ਨ ਦੇ ਵਿੱਚ ਠੀਕ ਹਨਾ ਆ ਜਿੰਨੇ ਵੀ ਆ ਪੰਜਾਬੀ ਸਿੰਗਰ ਆ ਠੀਕ ਆ ਇਹਨਾਂ ਨੇ ਅਰਦਾਸ ਫਿਲਮ ਕੀਤੀ ਆਂ ਦੇ ਬੜੀ ਵਧੀਆ ਬਹੁਤ ਸੋਹਣੀ ਆ ਚੰਗੀ ਆ ਵੇਖੋ ਹੈ ਤੇ ਐਕਟਰ ਜੇ इमोशनल ਬਣ ਕੇ ਠੀਕ ਆ ਕਿ ਨਹੀਂ ਤੇ ਸਾਡੇ ਬੰਦਿਆਂ ਨੂੰ ਪਿੱਛੇ ਲਾ ਲੈਂਦੇ ਆ ਵੀ ਅਸੀਂ ਫਿਲਮ ਕੀਤੀ ਆ ਸਾਡੀ ਫਿਲਮ ਨੂੰ ਵੇਖੋ ਐ ਕਰੋ ਕਰੋ ਠੀਕ ਆ ਵੀ ਚੰਗੀ ਗੱਲ ਆ ਵੇਖੋ ਚਲੋ ਕੋਈ ਗੱਲ ਨਹੀਂ ਪਰ ਇਹ ਜਿੰਨੇ ਵੀ ਐਕਟਰ ਆ ਅਰਦਾਸ ਫਿਲਮ ਵਾਲੇ ਇਹ ਫਰੀਦਕੋਟ ਤੋਂ ਆ ਐਮਪੀ ਦੀਆਂ ਚੋਣਾਂ ਹੋਈਆਂ ਨਾ ਪਿੱਛੇ ਇਹ ਕਿੰਦੇ ਹੱਕ ਚ ਭੁਗਤੇ ਸੀ ਪਤਾ ਆਮ ਆਦਮੀ ਪਾਰਟੀ ਦੇ ਕਰਮਜੀਤ ਨਮੋਲ ਦੇ ਹੱਕ ਵਿੱਚ ਭੁਗਤੇ ਬੰਦੇ ਸਾਰੇ ਹਾਂ ਕਦੋਂ ਇਹਨਾਂ ਨੂੰ ਯਾਦ ਨਹੀਂ ਆਇਆ ਭਾਈ ਬੀਨਤ ਸਿੰਘ ਦਾ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਉਦੋਂ ਇਹਨਾਂ ਬੰਦਿਆਂ ਨੂੰ ਯਾਦ ਨਹੀਂ ਆਈ ਹੈ ਉਹ ਵੀ ਕੌਮਦੇ ਸੀ ਨਾ ਫਿਰ ਵੀ ਮਾਲਕ ਨੇ ਚਲੋ ਪੱਤ ਰੱਖੀ ਫਿਰ ਵੀ ਉਹ ਜਿੱਤੇ ਚੜ੍ਹਦੀ ਕਲਾ ਨਾਲ ਜਿੱਤੇ ਇਹ ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੱਜੀ ਠੀਕ ਹੈ ਨਾ ਇਹ ਜਿੰਨੇ ਗਾਉਣ ਵਾਲੇ ਸੀ ਜਿੰਨੀਆਂ ਫਿਲਮ ਫਿਲਮ ਇੰਡਸਟਰੀ ਦੇ ਸੀ ਐਕਟਰ ਜਿੰਨੇ ਹੋਰ ਇਹ ਸਾਰੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਆਏ ਸੀ ਕਰਮਜੀਤ ਅਨਮੋਲ ਦੇ ਹੱਕ ਵਿੱਚ ਹੁਣ ਐਡੀ ਛੇਤੀ ਤੁਸੀਂ ਭੁੱਲ ਕੇ ਤੇ ਅੱਜ ਫਿਰ ਇਹਨਾਂ ਐਕਟਰਾਂ ਦੇ ਪੈਰਾਂ 'ਚ ਡੇਗਦੇ ਫਿਰਦੇ ਜੇ ਜਾ ਕੇ ਹੈ ਅਰਦਾਸ ਫਿਲਮ ਦੀਆਂ ਪ੍ਰੋਮੋਸ਼ਨਾਂ ਕਰਦੇ ਫਿਰਦੇ ਜੇ ਜਾਂ ਜਾ ਕੇ ਤੁਸੀਂ ਆ ਕਈ ਸਾਡੇ ਬਾਬੇ ਤੁਰੇ ਫਿਰਦੇ ਉਧਰ ਅਰਦਾਸ ਫਿਲਮ ਦੀਆਂ ਪ੍ਰੋਮੋਸ਼ਨਾਂ ਕਰਨ ਲਈ ਸਾਡੇ ਬਾਬੇ ਕਈ ਤੁਰੇ ਫਿਰਦੇ ਉਧਰ ਹੈ ਜਿੱਦਣ ਭਾਈ ਸਰਬਜੀਤ ਸਿੰਘ ਆਇਆ ਉਸ ਦਿਨ ਵੇਖੋ ਤੁਸੀਂ ਇਕ ਕਿਹੜੀ ਪਾਰਟੀ ਚ ਭੁਗਤੇ ਕਿੰਨਾਂ ਦੇ ਹੱਕ ਚ ਭੁਗਤੇ ਆ ਐ ਭੁੱਲ ਗਏ ਹੋ ਤੁਸੀਂ ਇੰਨੀ ਛੇਤੇ ਤੁਸੀਂ ਭੁੱਲ ਜਾਂਦੇ ਹੋ ਤੁਸੀਂ ਫਿਰ ਵੀ ਉਹ ਪਾਸ਼ਾ ਨੇ ਮਿਹਰ ਭਰਿਆ ਹੱਥ ਰੱਖਿਆ ਐ ਭਾਈ ਸਰਬਜੀਤ ਸਿੰਘ ਫਰੀਰ ਫਰੀਰਕੋਟ ਤੋਂ ਐਮਪੀ ਬਣੇ ਮੈਂਬਰ ਪਾਰਲੀਮੈਂਟ ਬਣੇ ਇਹਨਾਂ ਨੇ ਕਸਰ ਤਾਂ ਨਹੀਂ ਛੱਡੀ ਸੀ ਨਾ ਇਹ ਫਿਰਫ ਕੌਮ ਦੇ ਕਿੰਨਾ ਕੋ ਹੱਕ ਚ ਭੁਗਤੇ ਸੀ ਦੱਸੋ ਤੁਸੀਂ ਦੱਸੋ ਮੈਨੂੰ ਕਿੰਨਾ ਕੋਈ ਕੌਮ ਦੇ ਹੱਕ ਵਿੱਚ ਭੁਗਤੇ ਸੀ ਇਹ ਬੰਦੇ ਹੌਣ ਫਿਲਮ ਜੀ ਆ ਗਈ ਆ ਹੈ ਤਾਂ ਸਾਡੇ ਆਪ ਦੇ ਬੰਦੇ ਹੀ ਇਹ ਹੌਣ ਫਿਲਮਾਂ ਦੀਆਂ ਪ੍ਰੋਮੋਸ਼ਨਾਂ ਹੀਆਂ ਕਰਦੇ ਫਿਰਦੇ ਜਾ ਜਾ ਕੇ ਫਿਲਮਾਂ ਦੀਆਂ ਪ੍ਰੋਮੋਸ਼ਨਾਂ ਕਰਦੇ ਫਿਰਦੇ ਆ ਇਹ ਜਿੰਨੀ ਪੂਰੀ ਇੰਡਸਟਰੀ ਗਾਉਣ ਵਾਲੀ ਆ ਨਾ ਗੰਦੇ ਗੀਤ ਗਾਉਣ ਵਾਲੀ ਪੂਰੀ ਇੰਡਸਟਰੀ ਜਿੰਨਾ ਇਹ ਫਿਲਮਾਂ ਬਣਾਉਣ ਵਾਲੇ ਆ ਪੰਜਾਬੀ ਸਿੰਗਰ ਆ ਇਹ ਸਾਰੇ ਕਰਮਜੀਤ ਨਮੋਲ ਦੇ ਹੱਕ ਵਿੱਚ ਭੁਗਤੇ ਸੀ ਕਾਕਾ ਜੀ ਹਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤੇ ਸੀ ਇਹ ਬੰਦੇ ਹੈ ਅੱਜ ਫਿਲਮਾਂ ਦੀਆਂ ਪ੍ਰੋਮੋਸ਼ਨਾਂ ਕਰਾਉਣੀਆਂ ਹੁੰਦੀਆਂ ਹੁਣ ਸਾਡੇ ਬਾਬਿਆਂ ਨੂੰ ਮੂਹਰੇ ਲਾਈ ਬੈਠੇ ਆ ਬਾਬਿਆਂ ਨੂੰ ਮੂਹਰੇ ਲਾਈ ਬੈਠੇ ਆ ਉਦੋਂ ਕੌਮ ਆਸਤੇ ਇਹਨਾਂ ਨੂੰ ਕੋਸ਼ਿਸ਼ ਇੱਥੇ ਨਹੀਂ ਆਇਆ ਕਿੱਥੇ ਗਏ ਸੀ ਉਦੋਂ ਹੈ ਅਰਦਾਸ ਫਿਲਮਾਂ ਵੀ ਬੜਾ ਵਧੀਆ ਆ ਬਹੁਤ ਵਧੀਆ ਆ ਚੰਗੀ ਫਿਲਮ ਆਈ ਆ ਹਾਂ ਜਦੋਂ ਸਾਡੇ ਕੌਮ ਦੇ ਹੀ ਦੇ ਦੇ ਅੱਖ ਚ ਭੁੱਤਣਾ ਸੀ ਤੁਸੀਂ ਕਹਣਾ ਸੀ ਵੀ ਵੋਟ ਪਾਉਣੀ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪਾਓ ਹਾਂ ਉਹਦੋਂ ਤੁਸੀਂ ਆਪਣੇ ਕਰਮਜੀਤਨ ਮੋਲਮਗਰ ਤੁਰੇ ਫਰੇ ਜੇ ਉਹਦੋਂ ਪਰ ਫਿਰ ਵੀ ਫਰੀਦਕੋਟ ਵਾਸੀਆਂ ਨੂੰ ਵਧਾਈ ਆ ਵੀ ਉਹਨਾਂ ਨੇ ਤੁਹਾਨੂੰ ਪਾਸੇ ਲਾ ਕੇ ਛੱਟਿਆ ਤੇ ਸਰਬਜੀਤ ਸਿੰਘ ਖਾਲਸਾ ਨੂੰ ਐਮਪੀ ਬਣਾ ਕੇ ਜਿਤਾਇਆ ਤੁਸੀਂ ਕੋਈ ਕਸਰ ਨਹੀਂ ਛੱਡੀ ਸੀ ਤੁਸੀਂ ਕੋਈ ਕਸਰ ਨਹੀਂ ਛੱਡੀ ਸੀ ਆਪਦੇ ਆਪ 'ਚ ਤੇ ਅੱਜ ਸਾਡੇ ਬੰਦੇ ਹੋਈ ਤੁਹਾਡੇ ਹੱਕਾਂ 'ਚ ਭੂਗਤਣ ਡੇ ਜਾ ਜਾ ਕੇ ਹੈਂ ਅਰਦਾਸ ਫਿਲਮ ਵੇਖੋ ਅਰਦਾਸ ਫਿਲਮ ਵੇਖੋ ਸਾਡੀ ਅਰਦਾਸ ਫਿਲਮੇ ਪ੍ਰੋਮੋਸ਼ਨਾਂ ਕਰਦੇ ਫਿਰਦੇ ਸਾਡੇ ਬਾਪੇ ਉਹਦੋਂ ਕਿਉਂ ਨਹੀਂ ਇਹਨਾਂ ਨੂੰ ਪੁੱਛਿਆ ਅੱਜ ਸਵਾਲ ਜਵਾਬ ਕਰਦੇ ਬਾਈ ਉਹਦੋਂ ਤੁਸੀਂ ਗਏ ਸੀ ਐ ਉਦੋਂ ਫਿਰ ਸਰਬਜੀਤ ਖਾਲਸਾ ਦੇ ਹੱਕ 'ਚ ਕਿਉਂ ਨਹੀਂ ਭੁੱਜਤੇ ਵੋਟ ਆਸਤੇ ਕਿਉਂ ਨਹੀਂ ਉਹਨਾਂ ਦਾ ਸਾਥ ਦਿੱਤਾ ਕਿਉਂ ਨਹੀਂ ਗਏ ਚਲੋ ਠੀਕ ਆ ਭਾਵੇਂ ਉਹ ਜਿੱਤ ਗਏ ਆ ਪਰ ਇਹਨਾਂ ਨੇ ਕਸਰ ਤਾਂ ਨਹੀਂ ਨਾ ਕੋਈ ਛੱਡੀ ਅੱਜ ਸਾਡੇ ਬੰਦੇ ਸਾਰੇ ਇਕੱਠੇ ਹੋ ਗਏ ਤੇ ਉਹਨਾਂ ਦੀਆਂ ਫਿਲਮਾਂ ਦੀਆਂ ਪ੍ਰੋਮੋਸ਼ਨਾਂ ਕਰਦੇ ਫਿਰਦੇ ਹੋ ਤੁਸੀਂ ਜਾ ਕੇ ਉੱਥੇ ਕੀ ਸਾਡਾ ਇਹਨਾਂ ਦਾ ਕੀ ਮਤਲਬ ਆ ਫਿਰ ਗਾਉਣ ਵਾਲਿਆਂ ਨਾਲ ਐ ساری ਜ਼ਿੰਦਗੀ ਗਾਂਧੀ ਪਰੋਸੇ ਇਹਨਾਂ ਨੇ ਕੀ ਕੀਤਾ ਹੋਰ ਇੱਕ ਅੱਧੀ ਕੋਈ ਚੰਗਾ ਕੰਮ ਮਾੜਾ ਮੋਟਾ ਕਰ ਦਿੰਦੇ ਵਾਵਾ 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 ਮੁੜ ਕੇ ਫਿਰ ਉਹ ਉਸੇ ਗੰਦਤੀ ਆ ਰਿੰਦਾ ਦੱਸੋ ਨਾ ਕਿ ਗਲਤ ਤਾਂ ਮੈਨੂੰ ਦੱਸੋ ਹਾਂਜੀ ਹਾਂ ਤੁਸੀਂ ਇੱਕ ਮਿੰਟ ਚ ਨਿਚਾਰਾਂ ਦੇ ਪਿੱਛੇ ਲੱਗ ਜਾਨੇ ਇੱਕ ਮਿੰਟ ਚ ਨਿਚਾਰਾਂ ਦੇ ਪਿੱਛੇ ਲੱਗ ਜਾਂਦੇ ਹੋ ਤੁਸੀਂ ਹਾਂ ਇਹ ਕੌਮ ਕਿਹੜੀ ਆ ਬੋਲੋ ਅਸੀਂ ਕੌਮ ਦੇ ਹੀਰੇ ਆ हां ਅਸੀਂ ਨਿਚਾਰ ਨਹੀਂ ਬੰਨਣਾ ਮੈਂਟਲ 'ਚ ਨਿਚਾਰਾਂ ਦੇ ਮਗਰ ਲੱਗ ਜਾਂਦੇ ਹੋ ਤੁਸੀਂ ਕਿੱਡਾ ਦੁੱਖ ਸੀ ਤੁਹਾਨੂੰ ਉਸ ਦਿਨ ਸਾਨੂੰ ਵੀ ਦੁੱਖ ਸੀ ਜਿੱਦਨੇ ਅਨਮੋਲ ਦੇ ਮਗਰ ਭੁਗਤਦੇ ਭੁਗਤਦੇ ਰਹੇ ਆ ਕਰਮਜੀਤ ਅਨਮੋਲ ਦੇ ਮਗਰ ਇਹਨਾਂ ਨੂੰ ਪੁੱਛਦੇ ਬਾਹੋਂ ਫੜ ਕੇ ਬਈ ਅਸੀਂ ਕਿਉਂ ਕਰੀਏ ਤੁਹਾਡੀਆਂ ਫਿਲਮਾਂ ਦਾ ਅਸੀਂ ਤਾਂ ਬਾਈਕਾਟ ਕਰਦੇ ਆ ਭਾਵੇਂ ਕਿੱਡੀ ਚੰਗੀ ਫਿਲਮਾਂ ਤੁਹਾਡੀਆਂ ਉਸ ਦਿਨ ਤੁਸੀਂ ਕਿੱਥੇ ਗਏ ਸੀ ਜਿੱਦਾਂ ਸਰਬਜੀਤ ਖਾਲਸੇ ਦੇ ਵਿਰੋਧ ਵਿੱਚ ਸੀ ਤੁਸੀਂ ਸਾਰੇ ਵੀਰੋ ਗੱਲ ਮੈਂ ਸੱਚੀ ਕਰਦਾ ਸਟੈਂਡ ਤੇ ਰਿਹਾ ਕਰੋ ਤੁਸੀਂ ਹੈ ਸਾਡੇ ਬਾਬੇ ਚੋਲੇਆਂ ਵਾਲੇ ਤੋਂ ਹੋਰ ਆ ਮੈਂ ਵੇਖਿਆ ਹੈ ਪ੍ਰਮੋਸ਼ਨਾਂ ਕਰਦੇ ਫਿਰਦੇ ਫਿਲਮ ਦੀਆਂ ਜਿੱਪੀ ਗਰੇਵਾਲ ਦੇ ਨਾਲ ਤੇ ਆਹੋ ਹੁੱਗੀ ਨਾਲ ਤੇ ਹੋਰ ਨਾਲ ਹੈ ਤੁਹਾਡੇ ਹੱਕ ਚ ਆਏ ਸੀ ਇਹ ਬੰਦੇ ਮੈਨੂੰ ਐਂ ਦੱਸੋ ਵੀ ਤੁਹਾਡੇ ਹੱਕ ਚ ਆਏ ਸੀ ਫਿਰ ਇਹ ਬੰਦੇ ਸਰਪੰਚ ਜੀ ਸੇ ਖਾਲਸੇ ਦੇ ਵੋਟ ਦੇ ਵਿੱਚ ਤੁਹਾਡੇ ਕਦੋਂ ਤੁਹਾਡੇ ਹੱਕ ਚ ਆਏ ਦੱਸੋ ਸਾਰੇ ਭਰਾ ਸ਼ੇਅਰ ਕਰ ਦਿਓ ਵੀਡੀਓ ਨੂੰ ਜਿਹੜੇ ਵੀਰ ਤੁਸੀਂ ਨਾਲ ਜੁੜੇ ਹੋ ਜ਼ਰੂਰ ਸ਼ੇਅਰ ਕਰੋ ਯਾਰ ਮਨ ਚ ਗੁੱਸਾ ਆਉਂਦਾ ਵਲਵਲੇ ਉੱਠਦੇ ਸਾਡੇ ਵੀ ਤੁਸੀਂ ਇੱਕ ਮਿੰਟ ਚ ਤੁਸੀਂ ਉੱਧਰ ਜਾ ਕੇ ਰਲ ਜਾਨੇ ਹੋ ਤੁਸੀਂ ਯਾਰ ਇੱਕ ਮਿੰਟ ਚ ਤੁਸੀਂ ਪਤਾ ਨਹੀਂ ਤੁਹਾਨੂੰ ਕੀ ਹੈ ਤੁਹਾਨੂੰ ਹੁੰਦਾ ਸਾਰੀ ਉਮਰ ਇਹਨਾਂ ਨੇ ਗੰਦ ਗਾਇਆ ਸਾਰੀ ਉਮਰ ਗੰਦ ਗਾਇਆ ਜੇ 50 ਗੀਤ ਗੰਦੇ ਗਾ ਕੇ ਨਾ ਤੁਹਾਡੇ ਵਰਗੇ ਨੂੰ ਚਾਰ ਗੀਤ ਕੋਈ ਚੰਗੇ ਦੇ ਦੇ ਤਾਂ ਤੁਸੀਂ ਵਾਹ ਵਾਹ ਕਰਨ ਲੱਗ ਪੈਂਦੇ ਜੇ ਕਮੈਂਟ ਕੀ ਤੁਸੀਂ ਹਾਂ ਅੱਜ ਤੁਸੀਂ ਉਹਨਾਂ ਦੀਆਂ ਸਟੇਜਾਂ ਤੇ ਜਾ ਕੇ ਤੁਸੀਂ ਅੱਜ ਉਹਨਾਂ ਦੀਆਂ ਪ੍ਰੋਮੋਸ਼ਨਾਂ ਕਰਦੇ ਫਿਰਦੇ ਹੋ ਵੀ ਬੜੀ ਵਧੀਆ ਫਿਲਮਾਂ ਬੜੀ ਚੰਗੀ ਫਿਲਮਾਂ ਵੇਖੋ ਸਾਰੇ ਐਂ ਕਰੋ ਉਹ ਕਰੋ ਕੀ ਵੇਖ ਕੇ ਫਿਲਮ ਦਾ ਸੀ ਸਾਡੇ ਹੱਕ ਚ ਭੁਗਤੇ ਹੋ ਕਿਦਾਂ ਬੰਦੀ ਸਿੰਘਾਂ ਦੇ ਹੱਕ ਚ ਧਰਨੇ 'ਚ ਤੁਸੀਂ ਬੈਠਿਓ ਜਾ ਕੇ ਦੱਸੋ ਕਿਹੜਾ ਤੁਹਾਡਾ ਤੰਬੂ ਲੱਗੇ ਸੀ ਬੰਦੀ ਸਿੰਘਾਂ ਦੇ ਧਰਨੇ ਦੇ ਵਿੱਚ ਹੈ ਤੁਸੀਂ ਲੋਕਾਂ ਦੇ ਵਿਰੋਧ ਦੇ ਡਰ ਦੇ ਮਾਰੇ ਤੁਸੀਂ ਧਰਨੇ ਦੇ ਵਿੱਚ ਇੱਕ ਦਿਨ 2 ਘੰਟੇ ਤੁਸੀਂ ਜਾਣਿਓ ਵੀ ਲੋਕ ਸਾਡਾ ਵਿਰੋਧ ਨਾ ਕਰਨ ਪੰਜਾਬ 'ਚ ਮੁੜ ਕੇ ਤੁਸੀਂ ਆਪਦੇ ਡਰ ਦੇ ਮਾਰਦੇ ਇੱਕ ਦੋ ਗੀਤ ਧਾਰਮੋਖ ਜਾਂ ਕੋਈ ਮਾੜਾ ਮੋਟਾ ਚੰਗ ਕਰਦੇ ਹੋ ਬਾਕੀ ਤੁਸੀਂ ਗੰਧ ਹੀ ਗਾਉਣੀ ਹੋ ਤੇ ਮੈਂ ਆਪਦੇ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਕਹਿਣਾ ਚਾਹਣਾ ਵੀ ਤੁਸੀਂ ਇਹ ਚੀਜ਼ ਨੂੰ ਪਛਾਣੋ ਦਿਮਾਗ 'ਚ ਪਾਓ ਹਾਂਜੀ ਇਹਨਾਂ ਨੇ ਕਸਰ ਨਹੀਂ ਛੱਡੀ ਸੀ ਤੁਹਾਡੇ ਸਰਬਜੀਤ ਸਿੰਘ ਖਾਲਸਾ ਐਮਪੀ ਮਗਰ ਇਹ ਬੰਦੇ ਕੋਈ ਨਹੀਂ ਭੁਗਤੇ ਉਹਨਾਂ ਦੀ ਸਟੇਜ 'ਤੇ ਆ ਕੇ ਕੋਈ ਨਹੀਂ ਬੋਲੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਓ ਜਿਨ੍ਹਾਂ ਦੇ ਪਿਤਾ ਦੀ ਕੌਮ ਨੂੰ ਕਿੱਡੀ ਵੱਡੀ ਕੁਰਬਾਨੀ ਦਿੱਤੀ ਜਿਨ੍ਹਾਂ ਦੇ ਪਿਤਾ ਨੇ ਇਹਨਾਂ ਨੇ ਇੱਕ ਰੀ ਅੱਖਾਂ ਬੋਲੇ ਇਹ ਬੰਦੇ ਦੱਸੋ ਉਦੋਂ ਤਾਂ ਕਰਮਜੀਤ ਦੇ ਅਨਮੋਲ ਵਾਲੀ ਹੈ ਓਪਨ ਗੱਡੀ 'ਚ ਖਲੋਖ ਲੋਕੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਭੁਗਤੇ ਤੁਸੀਂ ਅੱਜ ਚੇਤਾ ਭੁੱਲ ਗਏ ਅੱਜ ਜਾ ਕੇ ਤੁਸੀਂ ਚੜੇ ਫੇਰਦੇ ਹੋ ਤੁਸੀਂ ਸਟੇਜਾਂ 'ਤੇ ਹਾਈ ਪ੍ਰਮੋਸ਼ਨ ਕਰੋ ਇਹਨਾਂ ਦੀ ਫਿਲਮ ਹੀ ਬੜੀ ਵਧੀਆ ਫਿਲਮ ਹੀ ਬੜੀ ਵਧੀਆ ਸਾਡੇ ਅੱਖਾਂ 'ਚ ਹੰਝੂ ਆ ਗਏ ਅਥਰੂ ਆ ਗਏ ਚਲੋ ਚੰਗੀ ਐ ਮੈਂ ਮਾੜੀ ਨਹੀਂ ਜਾਂਦਾ ਸਟੈਂਡ ਤੇ ਰਿਹਾ ਕਰੋ ਤੁਸੀਂ 1 ਮਿੰਟ ਚ ਭੱਜ ਕੇ ਤੁਸੀਂ ਉਧਰ ਭੱਜ ਕੇ ਤੁਸੀਂ ਉਧਰ 1 ਮਿੰਟ ਚ ਤੁਹਾਨੂੰ ਮਗਰ ਲਾ ਲੈਂਦੇ 1 ਮਿੰਟ ਚ ਤੇ ਜਿੱਦਣ ਤੁਸੀਂ ਵੇਖਿਆ ਜੀ ਨਾ ਜਿੱਦਣ ਅਸੀਂ ਮਰਜੀਤ ਮਾਨਦੇ ਮਗਰ ਕਿੰਨੇ ਕੋ ਲੱਗੇ ਲੱਗੇ ਤੁਹਾਡੇ ਮਗਰ ਕਿੰਨੇ ਕੋ ਤੁਹਾਡੇ ਮਗਰ ਖਲੋਣਗੇ ਆਹੋ ਗਾਹ ਪਤਾ ਲੱਗ ਜੂ ਚਲੋ ਕੋਈ ਨਹੀਂ ਮੈਂ ਵੀਡੀਓ ਪਾ ਕੇ ਪਾਸੇ ਹੋਣਾ ਅੱਗੇ ਵੇਖ ਲਿਆ ਤੁਸੀਂ ਤੁਹਾਡੇ ਮਗਰ ਕਿੰਨੇ ਕੋ ਲੱਗਦੇ ਆ ਤੁਹਾਡੇ ਮਗਰ ਅਸੀਂ ਬੋਲਦੇ ਆ ਗਲਤਾਂ ਪਰ ਸਾਨੂੰ ਗਾਲਾਂ ਕੱਢਦੇ ਆ ਦੱਸੋ ਮੈਂ ਕੀ ਗਲਤ ਬੋਲਿਆ ਮੈਨੂੰ ਇੱਕ ਵੀ ਗੱਲ ਗਲਤ ਦੱਸੋ ਜਾ ਕਰੋ ਮੇਰੇ ਨਾਲ ਗੱਲ ਆ ਨੰਬਰ ਮੈਂ ਵਿੱਚ ਦਿੱਤਾ ਹੈ ਕਰੋ ਗੱਲ ਜਿਵੇਂ ਕੁਝ ਗਲਤ ਬੋਲਿਆ ਤਾਂ ਕਰੋ ਮੇਰੇ ਨਾਲ ਗੱਲ ਆ ਛਰੇ ਆਮ ਨੰਬਰ ਦਿੱਤਾ ਮੇਰਾ ਵਟਸਐਪ ਦਾ ਉੱਤੇ ਹੀ ਆ ਫੇਸਬੁੱਕ ਦੇ ਉੱਤੇ ਹੀ ਨੰਬਰ ਮੈਂ ਪਹਿਲਾਂ ਦਿੱਤਾ ਠੀਕ ਹੈ ਨਾ ਗੱਲ ਕਰਨੀ ਉਹ ਸਿੱਧਾ ਕਰੋ ਪੁੱਛੋ ਮੈਨ ਇਹ ਉਹ ਦਿਨ ਤਾਂ ਤੁਸੀਂ ਲੜਦੇ ਸੀ ਗਾਲ੍ਹਾਂ ਕੱਢਦੇ ਪਏ ਸੀ ਇਹਨਾਂ ਬੰਦਿਆਂ ਨੂੰ ਸੱਚੀ ਦੱਸੋ ਉਦੋਂ ਤੁਸੀਂ ਇਹਨਾਂ ਦੇ ਵਿਰੋਧ ਦੇ ਵਿੱਚ ਸੀ ਨਹੀਂ ਇਹਨਾਂ ਬੰਦਿਆਂ ਦੇ ਵਿੱਚ ਇਹ ਇਹਨਾਂ ਬੰਦਿਆਂ ਦੇ ਵਿਰੋਧ ਦੇ ਵਿੱਚ ਸੀ ਤੁਸੀਂ ਉਦੋਂ ਅੱਜ ਇਹਨਾਂ ਬੰਦਿਆਂ ਨੂੰ ਜਫੀਆਂ ਪਾਈ ਜਾਂਦੇ ਜੇ ਤੁਸੀਂ ਘੁੱਟ ਘੁੱਟ ਕੇ ਐ ਦੀ ਸਦੀ ਤੁਹਾਡਾ ਜੀ ਉੱਤਰ ਗਿਆ ਤੁਸੀਂ ਆਪੇ ਫਿਲਮਾਂ ਦੀ ਪ੍ਰੋਮੋਸ਼ਨਾਂ ਕਰਨ ਫਿਰ ਹੈ ਉਹ ਕਰ ਲਓ ਫਿਰ ਜਿਨ੍ਹਾਂ ਦੇ ਹੱਕ 'ਚ ਭੁਗਤੇ ਫਿਰ ਆਪਾਂ ਆਪਾਂ ਫਿਲਮਾਂ ਦੀ ਪ੍ਰੋਮੋਸ਼ਨਾਂ ਕਾਹਦੀਆਂ ਕਰਨੀਆਂ ਦੱਸੋ ਬੋਲਦੇ ਹੋ ਤੁਸੀਂ ਬਾਬਿਓ ਮੈਂ ਆ ਗੱਲ ਆ ਭੁੱਲੇ ਭੁੱਲਦੇ ਹੋ ਤੁਸੀਂ ਤਾਂ ਐ ਵੀ ਹਜੇ ਕਿਹੜਾ ਹੋਇਆ 2-3 ਮਹੀਨੇ ਨਹੀਂ ਹੋਏ ਤੁਹਾਨੂੰ ਮੈਂਟਲ 'ਚ ਤੁਸੀਂ ਉੱਧਰ ਜਾਵੜੇ ਤੁਸੀਂ 1 ਮਿੰਟ 'ਚ ਤੁਸੀਂ ਉਹਨਾਂ ਨਾਲ ਪੱਖ 'ਚ ਜਾਵੜੇ ਹੋ ਤੁਸੀਂ ਤੇ ਜਿੱਦਣ ਸਾਨੂੰ ਲੋੜ ਸੀ ਜਿੱਦਣ ਭਾਈ ਸਰਪ ਜੀ ਖਾਲਸੇ ਨੂੰ ਲੋੜ ਸੀ ਜਿੱਦਣ ਉਹ ਅਰਦਾਸ ਕਰਕੇ ਚਾਰ ਬੰਦੇ ਤੁਰੇ ਸੀ ਉਦੋਂ ਲੋਰ ਸੀ ਨਾ ਚਲੋ ਮਾਲਕ ਨੇ ਪੱਤ ਰੱਖੀ ਫਰੀਦਕੋਟ ਦੇ ਵਾਸੀਆਂ ਨੇ ਪੱਤ ਰੱਖੀ ਇਹਨਾਂ ਨੂੰ ਨਕਾਰਿਆ ਪਾਸੇ ਸਿੱਟਿਆ ਇਹਨਾਂ ਨੂੰ ਫਿਰ ਨਿਕਲੇ ਆਪਦੇ ਹੈ ਜਿੱਦਾਂ ਵੋਟਾਂ ਲੈਣੀਆਂ ਹੁਣ ਪੰਜਾਬੀਆਂ ਤੋਂ ਕਰਨਾ ਫਿਰ ਦਸਤਾਰਾਂ ਬੰਨ ਕੇ ਪੱਗਾਂ ਬੰਨ ਕੇ ਆਉਂਦੇ ਆ ਤੇ ਜਦੋਂ ਆਵਦਾ ਕੰਮ ਇਹਨਾਂ ਦਾ ਪੂਰਾ ਹੋ ਜਾਂਦਾ ਫਿਰ ਨਿਕਲ ਜਾਂਦੇ ਆ ਫਿਰ ਫਿਰ ਭੱਜ ਜਾਂਦੇ ਫਿਰ ਪਤਾ ਹੀ ਨਹੀਂ ਲੱਗਦਾ ਕਿੱਥੇ ਗਏ ਆ ਇਹ ਬੰਦੇ ਸੋ ਭਾਬਿਓ ਮੈਂ ਇਹਨਾਂ ਦਾ ਵਿਰੋਧ ਦੇ ਵਿੱਚ ਨਹੀਂ ਮੈਂ ਇਹ ਗੱਲ ਨਹੀਂ ਆਂਦਾ ਵੀ ਫਿਲਮ ਮਾੜੀ ਫਿਲਮ ਚੰਗੀ ਆ ਪਰ ਮੈਂ ਇਹ ਆਂਦਾ ਵੀ ਇਹ ਦਿਮਾਗ ਨਾਲ ਸੋਚੋ ਜਦੋਂ ਸਾਨੂੰ ਲੋੜ ਸੀ ਸਾਡੇ ਹੱਕ 'ਚ ਨਹੀਂ ਭੁਗਤੇ ਇਹ ਬੰਦੇ ਹਾਂ ਹੈ ਭਾਵੇਂ ਪੰਜਾਬੀ ਇਹ ਬੰਦੇ ਪਰ ਸਾਡੇ ਹੱਕ 'ਚ ਭੁਗਤੇ ਨਹੀਂ ਇਹ ਬੰਦੇ ਦੱਸੋ ਅਜਿਹਾ ਆ ਰੌਲਾ ਪਾਉਣਾ ਵੀ ਦੱਸੋ ਸਾਡੇ ਹੱਕ 'ਚ ਭੁਗਤੇ ਇਹ ਬੰਦੇ ਉਦੋਂ ਉਦੋਂ ਤੁਸੀਂ ਗਾਲ੍ਹਾਂ ਕੱਢਦੇ ਸੀ ਇਹਨਾਂ ਬੰਦਿਆਂ ਨੂੰ ਵੀ ਆਹ ਬੰਦੇ ਨੇ ਆਹ ਕੁਛ ਕਰਤਾ ਆਹ ਕਰਤਾ ਹੇ ਹਰ ਜਿਹੋ ਉਹਨਾਂ ਦੀ ਮਸ਼ਹੂਰੀ ਕਰਦੇ ਫਿਰਦੇ ਜੇ ਤੁਸੀਂ ਕਾਦੀ ਮਸ਼ਹੂਰੀ ਤੁਸੀਂ ਕਰਦੇ ਫਿਰਦੇ ਜਿਹੋ ਉਹਨਾਂ ਦੀ ਦੱਸੋ ਇਹ ਅਮਰਤਪਾਲ ਦੇ ਨਾਲ ਕਿੰਨੇ ਕੁ ਖਲੋਤੇ ਇਹ ਬੰਦੇ ਆ ਗਾਉਂ ਨਾਲੇ ਕਿੰਨੇ ਖਲੋਤੇ ਹੁੰਦੇ ਨੇ ਹਿੱਕ ਢਾ ਕੇ ਕਿੰਨੇ ਨੇ ਐਨਐਸਏ ਦਾ ਵਿਰੋਧ ਕੀਤਾ ਦੱਸੋ ਕਿੰਨਿਆਂ ਨੇ ਕਿੱਥੇ ਧਰਨ ਆ ਲਾਇਆ ਕਿਹੜੀ ਸੜਕ ਘੇਰੀ ਦੱਸੋ ਦੱਸੋ ਮੈਨੂੰ हां हरविंदर हैरी पता नहीं ਭੈਣ ਆ ਕੇ ਸਾਡਾ ਭਰਾ ਕੋਈ ਵੀ ਹੈ ਕੋਈ ਨਹੀਂ ਵੀਰ ਜੀ ਮੈਂ ਇੱਕ ਕਰਦਾ ਪਤਾ ਫੋਨ ਲਾ ਕੇ ਮੈਂ ਜਰੂਰ ਲਾਈਵ ਉਸੇ ਮੁੱਦੇ ਤੇ ਵੀ ਹੋਊਗਾ ਪਰ ਮੈਂ ਜਿਹੜੀ ਹੁਣ ਗੱਲ ਕਰਦਾ ਨਾ ਮੈਂ ਇੱਕ ਕਰਦਲਾਂ ਪੂਰੀ ਹੁਣ ਗੱਲ ਮੈਂ ਸਾਰੇ ਸ਼ੇਅਰ ਕਰ ਦਿਓ ਮੇਰੇ ਵੀਰੇ ਜਿਹੜੇ ਤੁਸੀਂ ਨਾਲ ਜੁੜੇ ਹੋ ਨਾ ਪਿਆਰ ਵਾਲੇ ਗਰੁੱਪਾਂ ਦੇ ਵਿੱਚ ਸ਼ੇਅਰ ਜਰੂਰ ਕਰ ਦਿਓ ਕੋਈ ਮੈਂ ਨੋਟ ਨਹੀਂ ਕਮਾਉਣੇ ਤੁਹਾਡੇ ਤੋਂ ਫੇਸਬੁੱਕ ਤੋਂ ਕੋਈ ਮੈਂ ਪੈਸਾ ਨਹੀਂ ਕਮਾਉਣਾ ਕੁਛ ਨਹੀਂ ਕਮਾਉਣੀ ਐ ਸਿਰਫ ਸਿੱਖੀ ਆਸਤੇ ਬੋਲਦੇ ਆ ਆਪਦੇ ਪੰਥ ਆਸਤੇ ਬੋਲਦੇ ਆ ਠੀਕ ਆ ਕਿ ਨਹੀਂ ਆਪਦੇ ਧਰਮ ਆਸਤੇ ਬੋਲਦੇ ਆ ਸੱਚ ਝੂਠ ਆ ਜੋ ਤੁਹਾਡੇ ਸਾਹਮਣੇ ਰੱਖਿਆ ਜਿਵੇਂ ਗਲਤਾਂ ਬਾਹੂ ਫੜ ਕੇ ਆਖ ਵੀ ਦਿੱਤ ਗਿਆ ਤੂੰ ਇੱਥੇ ਗਲਤ ਐ ਬਾਈ ਠੇੜਸਾ ਤੂੰ ਇੱਥੇ ਗਲਤ ਐ ਹਾਂ ਮੈਨੂੰ ਪੁੱਛੋ ਆਖੋ ਧਕੇਲਿਆ ਤੂੰ ਇੱਥੋਂ ਬਾਈ ਗਲਤ ਐ ਤੂੰ ਮੈਂ ਤੁਹਾਨੂੰ ਉਹ ਚੇਤਾ ਕਰਾਉਣਾ ਉਦਨ ਵਾਲੀਆਂ ਵੋਟਾਂ ਸਿਰਫ ਫਰੀਦਕੋਟ ਚ ਹੀ ਲਿਆਉਣਾ ਚਾਹਣਾ ਤੁਹਾਨੂੰ ਹਜੇ ਟਾਈਮ ਵੀ ਕੁਝ ਨਹੀਂ ਆਇਆ ਵੀ ਉਦਨ ਦੱਸੋ ਤੂੰ ਤੁਹਾਨੂੰ ਕੀ ਹੋਇਆ ਸੀ ਉਦਨ ਤੁਸੀਂ ਕੀ ਕਰਦੇ ਸੀ ਤੇ ਅੱਜ ਤੁਸੀਂ ਕੀ ਕਰਦੇ ਫਿਰਦੇ ਹੋ ਉਚੋ ਮੈਂ ਭੱਜਦਾ ਨਹੀਂ ਮੈਂ ਨਾ ਮੈਨੂੰ ਜੇ ਮੈਂ ਗਲਤ ਹੋਇਆ ਮੈਂ ਮਾਫੀ ਮੰਗੂਗਾ ਹਾਂ ਐਵੇਂ ਨਹੀਂ ਚੱਕੀ ਫੇਸਬੁੱਕ ਲਾਈਵ ਹੋ ਗਿਆ ਤਾਂ ਐਵੇਂ ਬੋਲੀਗਾ ਜੋ ਆਇਆ ਮਨ 'ਚ ਨਾ ਜੋ ਬੋਲਿਆ ਮੈਂ ਜਵਾਬ ਦਊਗਾ ਮੈਂ ਜਵਾਬ ਦੇ ਆ ਮੈਂ ਜਵਾਬ ਦਿਆਂ ਹਰੇਕ ਗੱਲ ਦਾ ਇਹਨਾਂ ਫੁਕਰਿਆਂ ਦੇ ਮਗਰ ਲਾਕੇ ਤੁਸੀਂ ਸਟੇਜਾਂ ਤੇ ਚੜਦੇ ਹੋ ਤੁਸੀਂ ਹੈ ਇਹਨਾਂ ਦੇ ਮਗਰ ਮਾਰੋ ਝਾਤੀ ਜੋ ਇਹਨਾਂ ਨੇ ਗੰਦ ਗੀਤ ਗਾਏ ਅੱਗੀਪੀ ਗਰੇ ਵਰਗੇ ਨੇ ਕਿੰਨੇ ਕਿੰਨੇ ਗੰਦੇ ਗੀਤ ਗਾਏ ਇਹਨਾਂ ਨੇ ਹੈ ਦੱਸੋ ਇਹ ਦੋ ਕੋ ਧਾਰਮੋ ਗੀਤ ਕੱਢ ਦੇਣ ਚਾਰ ਦੁੱਤ ਤਿੰਨ ਤੇ ਤੁਸੀਂ ਜੱਫੀਆਂ ਪਾਉਣ ਵਰਗੇ ਨੇ ਬੜਾ ਕੋ ਦੇਤਾ ਪੰਜਾਬ ਨੂੰ ਬੜਾ ਕੋ ਦੇਤਾ ਹੈ ਕਿਹਦੇ ਦਾ ਪੰਜਾਬ ਨੂੰ ਆ ਸਿੱਖਕ ਮਾਰਸ਼ਲ ਕੌਮ ਸੀ ਕੌਮ ਦੇ ਹੀਰੇ ਸੀ ਨਿਚਾਰ ਬਣਾ ਕੇ ਛੜਤੀ ਆ ਜਿਹੜੇ ਹੱਥ ਜ਼ਾਲਮ ਦੀ ਸੰਗੀ ਫੜਦੇ ਹੁੰਦੇ ਸੀ ਹਾਂ ਸਟੇਜਾਂ ਤੇ ਟੁਟਕੀਆਂ ਮਾਰਤੇ ਨੱਚਣ ਕਦੋਂ ਲੱਗ ਗਈ ਪਤਾ ਲੱਗਿਆ ਤੁਹਾਨੂੰ ਕਦੋਂ ਪਤਾ ਲੱਗਿਆ ਇੱਥੇ ਹੁਣੇ ਆ ਜਾਣਗੇ ਫੂਕਰੇ ਚ ਪੰਜ ਸੱਤ ਵੇਖੀ ਚੱਲੇ ਜੇ ਉਹ ਥੱਲੇ ਮੈਨੂੰ ਗਾਲਾਂ ਕੱਢੀਆਂ ਕੱਢੀ ਚੱਲੋ ਬਹੁਤ ਢੀਠਾ ਮੈਂ ਤਾਂ ਮੈਂ ਬਹੁਤ ਢੀਠਾ ਜਿੰਨੀਆਂ ਮਰਜ਼ੀ ਰੱਜ ਕੇ ਗਾਲਾਂ ਕੱਢੋ ਠੀਕ ਹੈ ਨਾ ਜੋਰ ਨੂੰ ਚੋਰ ਕਹਿਣਾ ਠੱਗ ਨੂੰ ਠੱਗ ਕਹਿਣਾ ਸਾਥ ਨੂੰ ਸਾਥ ਕਹਿਣਾ ਨਿੰਦਿਆ ਨਹੀਂ ਹੁੰਦੀ ਸੱਚ ਹੁੰਦਾ ਤੇ ਸੱਚ ਐ ਪੂਰਾ ਢੋਲ ਵਜਾ ਕੇ ਕਹੂੰਗਾ ਮੈਂ ਤਾਂ ਬਿਲਕੁਲ ਹਰਕਰਨ ਸਿੰਘ ਜੀ ਹਰਕਰਨ ਸਿੰਘ ਬਿਲਕੁਲ ਮੈਂ ওই ਗੱਲ ਕਰਦਾ ਜਿੱਦਣ ਇਹ ਤੇ ਫਰੀਦਕੋਟ ਦੇ ਵਿੱਚ ਸੀ ਨਾ ਪੱਗਾ ਬੰਨ ਕੇ ਵੋਟਾਂ ਮੰਗਦੇ ਫਿਰਦੇ ਸੀ ਠੀਕ ਐ ਨਾ ਤੇ ਜਦੋਂ ਇੱਥੋਂ ਪਤਾ ਲੱਗਿਆ ਨੇ ਵੀ ਜਮਾਤਾਂ ਰਗੜੇ ਥੱਲੇ ਲਾਤਾ ਸਾਨੂੰ ਤਾਂ ਉਦੋਂ ਉਦੋਂ ਜਾਂਦੇ ਪਿੱਛੇ ਨੂੰ ਭੱਜ ਜਾਂਦੇ ਚੰਡੀਗੜ੍ਹ ਨੂੰ ਇਹਨਾਂ ਨੂੰ ਤੇ ਬੰਬਿਆਂ ਨੂੰ ਫਿਰ ਇਹਨਾਂ ਦੀਆਂ ਦਸਤਾਰਾਂ ਕਿੱਥੇ ਗਈਆਂ ਜਦੋਂ ਚੰਡੀਗੜ੍ਹ ਤੇ ਬੰਬੇ ਆਪੜ ਗਏ ਸੀ ਹਾਂ ਰਹਿੰਦੇ ਤੈ ਕੈਨੇਡਾ ਦੇ ਵਿੱਚ ਰਹਿੰਦੇ ਕੈਨੇਡਾ 'ਚ ਐਮਪੀ ਬਫਰੀਦਕੋਟ ਬਣੂਗੇ ਬੰਦੇ ਫਿਰਦੇ ਸੀ ਹਾਂ ਹਰਵਿੰਦਰ ਹੈਰੀ ਅਮਰਤਪਾਲ ਦੇ ਚਾਚਾ ਨੂੰ ਅਰੈਸਟ ਕਰਿਆ ਬਈ ਹਾਂ ਭੈਣ ਜੀ ਆਪਣਾ ਵੀਰ ਜੀ ਮੈਂ ਨਾ ਗੱਲ ਸ਼ਾਇਦ ਮੈਂ ਹੋਣੀ ਵੇਖੀ ਹਜੇ ਤੇ ਮੈਂ ਫੋਨ ਕਰਕੇ ਪੁੱਛਦਾ ਪਤਾ ਨਹੀਂ ਸ਼ਾਇਦ ਉਹਨਾਂ ਦੇ ਚਾਚੀ ਨੂੰ ਅਰੈਸਟ ਕੀਤਾ ਕਿ ਚਾਚੇ ਨੂੰ ਕੀਤਾ ਕਿੰਨਾਂ ਨੂੰ ਕੀਤਾ ਉਹ ਮੈਂ ਪਤਾ ਕਰਦਾ ਹੁਣੇ ਕੋਣੀ ਮੈਂ ਉਹ ਪਤਾ ਕਰਕੇ ਆਪਣਾ ਮੈਂ ਲਾਈਵ ਹੁਣਾ ਉਹ ਵੀ ਆਪਾਂ ਪਤਾ ਕਰ ਲਈਏ ਆਪਾਂ ਸਾਰਾ ਪਹਿਲਾਂ ਫਿਰ ਆਪਾਂ ਉਸ ਵਿਸ਼ੇ ਤੇ ਮੈਂ ਲਾਈਵ ਹੋ ਕੇ ਸਾਰਾ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੂੰਗਾ ਕੋਈ ਗੱਲ ਨਹੀਂ ਪਰ ਮੇਰਾ ਮੇਨ ਮੁੱਦਾ ਹੀ ਅੱਜ ਆ ਸੀ ਟਾਰਗੇਟ ਹੀ ਆ ਸੀ ਵੀ ਸਾਨੂੰ ਸਮਝਣ ਦੀ ਲੋੜ ਹੈ ਵੀਰੋ ਹੈ ਤਾਂ ਸਾਡੇ ਆਪਦੇ ਬੰਦੇ ਮੇਂ ਨਹੀਂ ਨਾ ਵਿਰੋਧੀ ਹੈ ਤਾਂ ਪਾਸ ਹੈ ਸਾਡੇ ਆਪਦੇ ਬੰਦੇ ਆ ਪਰ ਸਾਡੇ ਨਾਲ ਖਲੋਂਦੇ ਹੀ ਨਹੀਂ ਇਹ ਸਾਡੇ ਨਾਲ ਤਾਂ ਖਲੋਂਦੇ ਨਹੀਂ ਜਦੋਂ ਇਹ ਫਿਲਮਾਂ ਦੀਆਂ ਪ੍ਰੋਮੋਸ਼ਨਾਂ ਕਰਾਉਣੀਆਂ ਨੇ ਜਾਂ ਮਸ਼ਹੂਰੀਆਂ ਕਰਾਉਣੀਆਂ ਹੁੰਦੀਆਂ ਉਦੋਂ ਸਾਡੇ ਵਰਗੇ ਬਾਬਿਆਂ ਨੂੰ ਅੱਗੇ ਬਾਬਾ ਗਲਾਬ ਸਿੰਘ ਸੀ ਨਾ ਇੱਕ ਉਹਨੂੰ ਅੱਗੇ ਲੈ ਆਉਂਦੇ ਆ ਜਾਂ ਹੋਰ ਕਿੰਨੇ ਆ ਜਾਂਦੇ ਅੱਗੇ ਬੜੀ ਵਧੀਆ ਵੀਡੀਓ ਬਹੁਤ ਵਧੀਆ ਸੰਤ ਰੋਣ ਆਉਂਦਾ ਵੀਡੀਓ ਵੇਖ ਕੇ ਸਾਡਾ ਐਡਾ ਵਧੀਆ ਵੀਡੀਓ ਹੈ ਮੈਂ ਤਾਂ ਚੱਲਣਾ ਐਂ ਸੱਚ ਤੇ ਠੀਕ ਹੈ ਕਿ ਨਹੀਂ ਆਪਣਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਆਪਾਂ ਜਿਹੜਾ ਹਰੇਕ ਬੰਦਾ ਕੌਮ ਵਾਸਤੇ ਚੱਲਦਾ ਕੌਮ ਲਈ ਠੀਕ ਹੈ ਕਿ ਨਹੀਂ ਉਹਨਾਂ ਦੇ ਨਾਲ ਆਪਾਂ ਹੈਗੇ ਆ ਇੱਥੇ ਤਾਂ ਸਭ ਦੇ ਤੱਪੜ ਐਂ ਹੀ ਰੋਲੇ ਜਾਣੇ ਆ ਠੀਕ ਹੈ ਨਾ ਇੱਥੇ ਸਭ ਦੇ ਤੱਪੜ ਐਂ ਹੀ ਰੋਲੇ ਜਾਣੇ ਆ ਜਿਹਨੂੰ ਚੰਗਾ ਨਹੀਂ ਲੱਗਦੀ ਵੀਡੀਓ ਨਹੀਂ ਉਹ ਪੇਜ ਨੂੰ ਅਨਫੋਲੋ ਕਰੋ ਤੇ ਆਪਣੇ ਘਰੇ ਜਾਓ ਬਸ 5 ਮਿੰਟਾਂ ਚ ਸਾਡੇ ਬੰਦਿਆਂ ਨੂੰ ਕੀ ਕੀ ਬਣਾ ਦਿੰਦੇ ਐ ਕਮੈਂਟ ਚ ਤੁਹਾਡੇ ਨਾਲ ਤਾਂ ਅਗਲੇ ਇੱਕ ਮਿੰਟ ਨਹੀਂ ਖਲੋਤੇ ਬੰਦੇਓ ਇੱਕ ਕਮੈਂਟੋਂ ਵੀ ਤੁਹਾਡੇ ਨਾਲ ਖਲੋਤੇ ਕਰਦੇ ਅਸੀਂ ਕੀ ਫਿਰਦੇ ਆ ਦੱਸੋ ਫਿਰ ਮੈਨੂੰ ਕਹਿੰਦੇ ਤੂੰ ਬੋਲਿਆ ਨਾ ਕਰ ਬਾਲਾ ਤੂੰ ਬੋਲਿਆ ਨਾ ਕਰ ਬਾਲਾ ਕਿਉਂ ਨਾ ਬੋਲ ਗਿਓ ਏ ਕਿਹੜੀ ਗੱਲੋਂ ਨਾ ਬੋਲ ਗਿਏ ਹੈ ਮੂੰਹ ਬੰਦ ਕਰ ਲੀਏ ਅਸੀਂ ਜੋ ਕਿਹਾ ਸੱਚ ਕਿਹਾ ਦੱਸੋ ਜੇ ਮੈਂ ਗਲਤ ਕਿਹਾ ਕੁਛ ਤਾਂ ਇੱਕ ਵੀ ਮੈਨੂੰ ਇੱਕ ਬੰਦਾ ਵੀ ਦੱਸ ਵੀ ਤੂੰ ਇੱਥੋਂ ਗਲਤ ਏ ਦੱਸੋ ਮੈਨੂੰ ਕਾਦੀਆਂ ਕਾਦ ਕਿਉਂ ਮਸ਼ਹੂਰੀ ਕਰੀਏ ਸੀ ਕਾਦੀਆਂ ਮਸ਼ਹੂਰੀਆਂ ਕਰੀਏ ਸੀ ਸਾਨੂੰ ਕੀ ਲੋੜ ਆ ਮਸ਼ਹੂਰੀਆਂ ਦੀ ਸਾਡੇ ਨਾਲ ਖਲੋਤੇ ਸੀ ਤੁਸੀਂ ਆ ਕੇ ਹੈਂ ਕਿੱਡੀ ਵੱਡੀ ਫਿਰ ਜੇ ਇਹਦੇ ਚੰਗੇ ਬਣਦੇ ਆ ਵੀ ਅਸੀਂ ਕੌਮ ਲਈ ਚੰਗੀ ਫਿਲਮ ਬਣਾਈ ਵਧੀਆ ਫਿਲਮ ਦਿੱਤੀ ਫਿਰ ਕੌਮ ਲਈ ਭਾਈ ਬਿਆਨਤ ਸਿੰਘ ਨੇ ਆਪਣਾ ਆਪ ਵਾਰਿਆ ਨਾ ਉਹਦਾ ਸੁਪੁੱਤਰ ਵੋਟਾਂ ਦੇ ਖਲੋਤਾ ਸੀ ਤੇ ਉਹ ਉਹ ਖਲੋਂਦੇ ਫਿਰ ਉਹ ਵੀ ਕੌਂ ਦਾ ਸੀ ਨਾ ਫਿਰ ਉਹਦੇ ਨਾਲ ਕਿਉਂ ਨਹੀਂ ਖਲੋਤੇ ਫਿਰ ਤੁਸੀਂ ਫਿਰ ਤੁਸੀਂ ਨਿਚਾਰ ਦੀ ਬਣੇ ਹੋ ਨਾ ਕਰਮਜੀਤ ਤੁਹਾਨੂੰ ਮੋਲ ਦੀ ਬਣੇ ਹੋ ਨਾ ਤੁਸੀਂ ਉਹਦੇ ਮਗਰੀ ਗਏ ਹੋ ਨਾ ਤੁਸੀਂ ਫਿਰ ਖਲੋਤੇ ਕਿਉਂ ਨਹੀਂ ਤੁਸੀਂ ਉੱਥੇ ਜੀ ਅਸੀਂ ਬੋਲਦੇ ਆਂ ਫਿਰ ਸਾਨੂੰ ਪਤਾ ਕੀ ਜਾਂਦੇ ਆ ਉਹ ਅੱਖਾਂ ਕੱਢ ਕੇ ਬੋਲਦਾ ਤੇ ਗਰਮ ਬੋਲਦਾ ਬੋਲਦਾ ਨਹੀਂ ਮੈਂ ਸੱਚ ਬੋਲਦੇ ਆ ਸਾਨੂੰ ਗੁੱਸਾ ਚੜਦਾ ਕਿ ਸਾਡੇ ਨਾਲ ਕੋਈ ਖੇਡਦਾ ਨਹੀਂ ਉਦੋਂ ਕੋਈ ਆਉਂਦਾ ਨਹੀਂ ਸਾਡੇ ਨਾਲ ਤੁਸੀਂ ਐਵੇਂ ਰੇਕ ਦੀ ਸਟੇਜ ਤੇ ਚੜ ਜੰਨੇ ਹੋ ਤੁਸੀਂ ਇਹਨਾਂ ਦੀ ਮਸ਼ਹੂਰੀ ਕਰਨ ਸਿਉ ਮਸ਼ਹੂਰੀ ਕਰਨ ਤੇ ਠੋਕ ਕੇ ਜਵਾਬ ਦੇ ਕੇ ਇਹਨਾਂ ਨੂੰ ਪੁੱਛਦੇ ਤੁਸੀਂ ਜੇ ਤੁਸੀਂ ਗਏ ਸੀ ਨਾ ਉੱਥੇ ਬਾਬੇ ਸਾਡੇ ਜਿਹੜੇ ਵੀ ਤੁਸੀਂ ਪਹਿਲਾਂ ਇਹ ਗੱਲ ਪੁੱਛਦੇ ਇਹਨਾਂ ਨੂੰ ਕਿ ਤੁਸੀਂ ਉਸ ਦਿਨ ਕੀ ਕੀਤਾ ਸਾਡੇ ਨਾਲ ਉਹ ਕੌਮ ਦਾ ਬੰਦਾ ਨਹੀਂ ਸੀ ਪੁੱਛਦੇ ਇਹਨਾਂ ਨੂੰ ਫਿਰ ਪਤਾ ਲੱਗਦਾ ਫਿਰ ਫਿਰ ਦਿੰਦੇ ਅਸੀਂ ਇਹਨਾਂ ਇਹਨਾਂ ਦੀ ਜ਼ੁਬਾਨ ਇਹਨਾਂ ਦੀ ਰੁਕ ਜਾਂਦੀ ਜਵਾਬ ਨਹੀਂ ਆਉਣਾ ਸੀ ਇਹਨਾਂ ਨੂੰ ਕੋਈ ਚਲੋ ਬਾਬਿਓ ਠੀਕ ਆ ਵੀਡੀਓ ਕਾਫੀ ਲੰਮੀ ਹੋ ਗਈ ਆ ਤੇ ਆਪਾਂ ਜਿਆਦਾ ਲੰਬੀ ਨਹੀਂ ਕਰਦੇ ਵੀਡੀਓ ਸੋ ਸਾਰੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ